ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਬ੍ਰਹਮਪੁਰੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਮੋਹਨਪੁਰਾ। ਇੱਕ ਪਾਸੇ ਵੜਿੰਗ ਪਿੰਡ ਆ ਜਾਂਦਾ ਤੇ ਬਿਲਕੁਲ ਸੁਹਾਵੇ ਦੀ ਵੀ ਥੋੜੀ ਦੂਰੀ ਆ ਇਸ ਪਿੰਡ ਤੋਂ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੋਹਨਪੁਰੇ ਕਰਨੀ ਹੈਗੀ ਹੈ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਦੋਸਤੋ ਵੀਡੀਓ ਅਪਲੋਡ ਕੀਤੀਆਂ ਨੇ ਤੇ ਵੀਰ ਜੱਜ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਦੋਸਤੋ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਸ਼ੂ ਚੰਗੇ ਲਿਆਉਂਦਾ ਵੀਰ, ਵੱਡੇ ਪਸ਼ੂ ਹੁੰਦੇ ਆ ਦੋਸਤੋ, ਚੰਗੇ ਥਣ ਭਾਂਡੇ ਹੁੰਦੇ ਆ। ਸੋ ਪਹਿਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੱਝਾਂ ਆਪਾਂ ਕਾਫੀ ਦਿਖਾਈਆਂ ਨੇ ਤੇ ਵਹਿੜਾਂ ਵੀ ਦੋਸਤੋ ਦਿਖਾਈਆਂ ਨੇ। ਅੱਜ ਫਿਲਹਾਲ ਦੋ ਵਹਿੜਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਆਪਾਂ ਗੱਭਣ ਆ, ਪੂਰੀ ਤਿਆਰੀ ਤੇ ਉਹ ਵੀਰ ਤੋਂ ਪੂਰੀ ਡਿਟੇਲ ਆਪਾਂ ਲੈ ਲਾਂਗੇ ਕਿੰਨੇ ਦਿਨ ਬਾਕੀ ਹੈ ਸੂਣ ਦੇ ਵਿੱਚ। ਸੋ ਓਵਰਆਲ ਦੋਸਤੋ ਜਿੰਨੇ ਪਸ਼ੂ ਦਿਖਾਉਣੇ ਆ ਸਾਰਿਆਂ ਦਾ ਰੇਟ ਭਾਅ ਪੜਤਾ, ਕਿੰਨਾ ਥੱਲੇ ਦੁੱਧ ਹਾਜ਼ਰ ਆ, ਸੋ ਪੂਰੀ ਡਿਟੇਲ ਆਪਾਂ ਵੀਰ ਜੱਜ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੇ ਜਿਸ ਵੀਰ ਨੂੰ ਪਸ਼ੂ ਪਰ ਪਸੰਦ ਆਊਗਾ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਦੋ ਡੰਗ ਚੋਲਿਓ ਸੋਏ ਸੋਏ ਪਸ਼ੂ ਨੂੰ, ਗੱਭਣ ਪਸ਼ੂ ਆਪਣਾ ਤਿੱਪ ਕੇ ਚੌਂ ਥਣਾਂ ਦਾ ਤਸੱਲੀ ਕਰ ਸਕਦੇ ਜੇ। 27 ਨਵੰਬਰ ਦੋਸਤੋ ਅੱਜ ਆਪਾਂ ਕਵਰੇਜ ਕਰਦੇ ਹਾਂ, ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ ਬਾਈ ਜੱਜ ਤੋਂ। ਸਭ ਤੋਂ ਪਹਿਲਾਂ ਵੀਰ ਜੱਜ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ?
ਹਾਂਜੀ ਵਧੀਆ ਜੀ।
ਠੀਕ ਆ। ਹੋਰ ਜੱਜ ਵੀਰੇ ਕਿੱਦਾਂ ਪ੍ਰੋਗਰਾਮ ਚੱਲੀ ਜਾਂਦਾ? ਵਧੀਆ ਸੋਹਣੇ ਕੰਮ ਕਰ?
ਹਾਂਜੀ ਹਾਂਜੀ ਵਧੀਆ, ਬਾਬੇ ਦੀ ਕਿਰਪਾ ਵਾ ਜੀ, ਬਹੁਤ ਸੋਹਣਾ ਚੱਲਣ ਦਾ ਕੰਮ।
ਆ ਚਲੋ ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਅੱਛਾ ਜੱਜ ਭਾਈ, ਪਸ਼ੂ ਤਿੰਨ ਆਪਾਂ ਵਿਖਾਤੇ ਵੀ ਤਿੰਨ ਵਿਕਾਊ ਹੋਏ ਅੱਜ, ਦੋ ਵਹਿੜਾਂ ਤੇ ਇੱਕ ਆਪਣੇ ਕੋਲ ਮੱਝ ਆ ਗਈ ਹੈ।
ਹਾਂਜੀ ਹਾਂਜੀ।
ਮੱਝ ਗੱਭਣਾਂ ਤੇ ਵਹਿੜਾਂ ਸੂਈਆਂ ਸਵਾਈਆਂ।
ਹਾਂਜੀ, ਦੂਜੇ ਸੂਏ ਝੋਟੀ ਸਭ ਇਹ ਸੂਣ ਵਾਲੀ ਆ ਜੀ।
ਅੱਛਾ ਜੀ।
4 ਕੁ ਦਿਨ ਲੈਂਦੀ, 1 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਹਾਂ ਜੱਜ ਭਾਈ ਨਗ ਚੰਗੇ ਚੰਗੇ ਲਿਆਉਣਾ ਕੱਢ ਕੱਢ ਕੇ ਹਨਾ, ਵੀ ਕਿਸੇ ਪਾਸੇ ਮੈਨੂੰ ਲੱਗਦਾ ਵੀ ਕੋਈ ਢਿੱਲ ਮੱਠ ਹੁੰਦੀ ਨਹੀਂ, ਪਸ਼ੂ ਸਾਰੇ ਸਟੈਂਡਰਡ ਦੇ ਪਸ਼ੂ ਆ।
ਹਾਂਜੀ ਹਾਂਜੀ, ਨਗੀਨੇ ਹੀ ਲਿਆਈਦੇ ਆ ਸੰਧੂ ਸਾਹਿਬ। ਹਾਂਜੀ, ਨਗੀਨੇ ਹੀ ਲਿਆਈਦੇ ਆ ਸੰਧੂ ਸਾਹਿਬ ਕੱਢ ਕੇ।
ਠੀਕ ਆ ਠੀਕ ਆ।
ਹਾਂਜੀ
ਤੇ ਮੱਝਾਂ ਆਪਾਂ ਪਿਛਲੀ ਵਾਰੀ ਵੀ ਪਾਈਆਂ ਸੀ niliravi ਦੀਆਂ, ਕਾਫੀ ਸੋਹਣੀਆਂ ਮੱਝਾਂ ਆਈਆਂ ਸੀਗੀਆਂ, ਥਣ ਭਾਂਡੇ ਦੀਆਂ ਬਹੁਤ ਐਕਸਟਰਾ ਆਰਡੀਨਰੀ ਸੀ ਸਾਰਾ ਕੁਛ।
ਹਾਂਜੀ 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 ਭਾਜੀ। ਹਾਂਜੀ ਭਾਜੀ।
ਤੇ ਜੱਜ ਵੀਰੇ ਆ ਜਿੱਦਾਂ ਦੱਸਤਾ ਪਹਿਲੇ ਨੰਬਰ ਤੇ ਜਿਹੜੀ ਇਹ ਆਪਾਂ ਝੋਟੀ ਦਿਖਾਉਣੀ ਆ, ਦੂਜਾ ਸੂਆ ਸੂਣੀ ਆ।
ਹਾਂਜੀ, ਦੂਜੇ ਸੂਏ ਐਰਕੀ ਸੂਣ ਵਾਲੀ ਆ ਜੀ।
ਹਾਂ,
1 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
1 ਦਸੰਬਰ ਨੂੰ।
ਹਾਂਜੀ, ਤੇ ਪਹਿਲੇ ਸੂਏ ਨੇ 12 12.5 ਲੀਟਰ ਚਵਾਇਆ ਝੋਟੀ ਨੇ।
ਠੀਕ ਆ।
ਹਾਂਜੀ, ਤੇ ਐਰਕੀ ਪਲੱਸ ਹੀ ਜਾਊਗਾ ਸੰਧੂ ਸਾਹਿਬ।
ਠੀਕ ਆ ਜੀ। ਠੀਕ ਆ, ਜਿਹੜੇ ਹਿਸਾਬ ਨਾਲ ਰਾਜੀ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਸੰਭੀ ਸੁੰਭੀ ਆ ਸੰਧੂ ਸਾਹਿਬ।
ਬਾਕੀ ਦੋਸਤੋ
ਥਣ ਚੱਡੇ ਦੀ ਪੂਰੀ ਸਾਫ਼ ਐਨ।
ਸੇਵਾ ਵਾਲੇ ਪਾਸਿਓਂ ਵੀ ਪੂਰੇ ਕੜੱਲ ਕੱਢੇ ਪਏ ਆ, ਜਿੱਥੋਂ ਵੀ ਆਈ ਆ ਚੰਗੀ ਸੰਭੀ ਸੁੰਭੀ ਆ ਦੋਸਤੋ, ਹਰ ਪਾਸਿਓਂ ਤੁਹਾਨੂੰ ਦਿਖਾਵਾਂਗੇ। ਚੰਗੀ ਸੋਹਣੀ ਪਿੱਠ ਪੁੜੇ ਦੀ ਆ, ਥਣ ਚੱਡੇ ਦੀ ਬਹੁਤ ਸੋਹਣੀ ਖੂਬਸੂਰਤ ਚੰਗੀ ਮਾਲਕਣ। ਆਹ ਦੇਖੋ ਜੀ, ਸੋ ਆਰਡਰ ਕੁਆਲਿਟੀ ਚੰਗੀ ਆ। ਦਿਨ ਕੱਢ ਜੂ ਕੋਈ 5-4 ਅਜੇ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਨੂੰ ਦਿਨ ਪੂਰੇ ਹੁੰਦੇ ਆ, 2 ਦਿਨ ਉੱਤੇ ਵੀ ਖੜ ਸਕਦੀ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਸੰਧੂ ਸਾਹਿਬ ਇਹਦੇ।
ਹਾਂ ਆਹ ਦੇਖੋ ਜੀ, ਸੀ। ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ ਜੀ। ਤੇ ਬਿਲਕੁਲ ਚੌਰਸ ਲੇਵਾ ਅੱਗੋਂ, ਬਿਲਕੁਲ ਜਿਹੜਾ ਦੋਸਤੋ ਚੌਰਸ ਲੇਵਾ ਤੇ ਬੈਕ ਸਾਈਡ ਨੂੰ ਬਿਲਕੁਲ ਸਾਰ ਦੇ ਨਾਲ ਟੱਚ ਕਰਦਾ। ਅਡਰ ਦੀ ਕੁਆਲਿਟੀ ਕਾਫੀ ਸੋਹਣੀ ਹੈ, ਠੀਕ ਆ। ਸੋ ਸੋਹਣੇ ਪਿੱਠ ਪੁੜੇ ਦੀ ਆ, ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਸਕਦਾ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਉਣੇ ਆ। ਬਿਲਕੁਲ ਸਿੰਗੀ ਸੁੰਗੀ ਵੇਖੋ, ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਬਿਲਕੁਲ ਝੋਟੀਆਂ ਵਾਲਾ ਫੇਸ ਕੁਆਲਿਟੀ ਹੈ, ਬਿਲਕੁਲ ਪਤਲਾ ਜਿਹਾ ਸਲਿਮ ਜਿਹਾ ਫੇਸ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਮੁੜਿਆ ਹੋਇਆ ਰਾਊਂਡ ਸ਼ੇਪ ਦੇ ਵਿੱਚ, ਠੀਕ ਆ। ਤੇ ਬਾਕੀ ਜੱਜ ਬਾਈ ਤਿੱਪਣ ਤੁੱਪਣ ਐਨ ਓਕੇ ਰਿਪੋਰਟ?
ਹਾਂਜੀ ਸੰਧੂ ਸਾਹਿਬ, ਐ ਤਿੱਪਣ ਤੁੱਪਣ ਐ ਪੋਲੀ ਆ, ਆਪਣੀ ਗਰੰਟੀ ਹੋਊਗੀ ਕਿ ਥਣਾਂ ਦੀ ਭਾਜੀ।
ਠੀਕ ਆ ਤਿੰਨੇ ਪਸ਼ੂਆਂ ਦੀ?
ਹਾਂਜੀ ਹਾਂਜੀ ਹਾਂਜੀ, ਗਾਈਆਂ ਤੇ ਸੂਈਆਂ ਸਵਾਈਆਂ ਵਾ ਜੀ, ਬੌਲੇ ਤੇ ਚੱਲਣ ਦੀਆਂ ਵਾ। ਹਾਂਜੀ, ਇਹਦੀ ਗੱਭਣ ਦੀ ਆਪਣੀ ਗਰੰਟੀ ਹੋਊਗੀ ਥਣਾਂ ਦੀ।
ਬਿਲਕੁਲ ਬਿਲਕੁਲ। ਜੱਜ ਵੀਰੇ ਗੱਲ ਐ ਆ ਵੀ ਕੋਈ ਵੀਰ ਬਹੁਤੇ ਚਲੋ ਆਨਲਾਈਨ ਅੱਜ ਜਿਹੜਾ ਜ਼ਮਾਨਾ ਚੱਲਣ ਡਿਆ ਆਨਲਾਈਨ ਦਾ ਹੀ ਆ, ਸੋਸ਼ਲ ਮੀਡੀਆ ਦਾ ਟਾਈਮ ਆ, ਜਦੋਂ ਕਿਸੇ ਭੈਣ ਭਰਾ ਨੂੰ ਪਸ਼ੂ ਪਸੰਦ ਆਉਂਦਾ ਤੇ ਫਟਾਕ ਦੇ ਨੇ ਤੁਹਾਨੂੰ ਪਤਾ ਵੀ ਬੰਦਾ ਸਾਈ ਬਿਆਨਾ ਕਰਕੇ ਚੀਜ਼ ਖਰੀਦ ਲੈਂਦਾ
ਹਾਂਜੀ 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 ਸੰਧੂ ਸਾਹਿਬ, ਆਪਾਂ ਝੂਠ ਬੋਲਣਾ ਨਹੀਂ, ਜਿਹੜੀ ਵੀ ਕੋਈ ਹੋਊਗੀ ਇਹਦੇ ਵਿੱਚ ਉਹ ਆਪਾਂ ਪਹਿਲਾਂ ਵੀਰ ਨੂੰ ਦੱਸਾਂਗੇ।
ਆ। ਬਿਲਕੁਲ ਜੀ।
ਹਾਂਜੀ, ਬਾਕੀ ਆਪਦੀ ਵੀਰ ਮੇਰਾ ਆਪਦੀ ਜਿਹੜੀ ਸੂਈ ਆ ਉਹ ਚੋ ਕੇ ਆਪਦੀ ਦੋ ਟਾਈਮ ਤਿੰਨ ਡੰਗ ਤਸੱਲੀ ਕਰਕੇ ਖੜੇ, ਜਿਹੜੀ ਗੱਭਣ ਉਹਨੂੰ ਤਿੱਪ ਕੇ ਖੜੇ।
ਤੇ ਹਾਂ
ਬਾਕੀ ਆਪਣੀ ਪਿੱਛੇ ਦੀ ਤੇ ਥਣਾਂ ਦੀ ਗੱਭਣ ਦੀ ਗਰੰਟੀ ਹੋਊਗੀ ਜੀ।
ਬਿਲਕੁਲ ਸਹੀ ਆ।
ਹਾਂਜੀ,
ਲਿਆਓ ਵੀਰ ਖੋਲ ਕੇ ਤੋਰ ਦਈਏ। ਸੋ ਬਿਲਕੁਲ ਦੋਸਤੋ ਖੋਲ ਕੇ ਤਸੱਲੀ ਨਾਲ ਤੋਰ ਕੇ ਤੁਹਾਨੂੰ ਦਿਖਾਉਣੇ ਆ, ਮੱਝ ਪਸੰਦ ਆਊਗੀ ਤੁਹਾਡੇ, ਠੀਕ ਆ।
ਇਹਨੂੰ ਹੀ ਦਿਖਾ ਦਿੰਦੇ ਚਲੋ।
ਸੋ ਝੋਟੀ ਵੀ ਬਹੁਤੇ ਵੀਰ ਕਹਿ ਦਿੰਦਾ, ਆਪਾਂ ਪਹਿਲਾਂ ਦੂਜੇ ਨੂੰ ਝੋਟੀ ਕਹਿ ਦਿੰਦੇ ਆ। ਸੋ ਝੋਟੀ ਬਿਲਕੁਲ ਤੁਸੀਂ ਆਪਦੀ ਸੋਚ ਸਮਝ ਨਾਲ ਝੋਟੀ ਮੰਨ ਸਕਦੇ, ਦੂਜਾ ਕੋਈ ਵੀਰ ਦੂਜਾ ਸੂਆ ਸਮਝ ਸਕਦਾ, ਠੀਕ ਆ। ਤੇ ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ। ਬਣਾ ਥਣਾ ਜਿਹੜਾ ਦੋਸਤੋ ਅੱਜ ਦੇ ਸਮੇਂ ਤਿਆਰ ਕੀਤਾ ਉਹ ਕਾਫੀ ਖੂਬਸੂਰਤ ਆ, ਹੈ ਪ੍ਰੋਪਰ ਤਿਆਰੀ ਤੇ ਆ। ਬਾਕੀ ਚੰਗੀ ਰਾਜੀ ਆ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਇੱਕ ਆਈਡੀਆ ਹੁੰਦਾ ਵੀ 2 ਦਿਨ ਕੋਈ 3 ਦਿਨ ਪਸ਼ੂ ਕੱਢ ਵੀ ਸਕਦਾ ਸੂਣ ਦੇ ਵਿੱਚ। ਆਹ ਦੇਖੋ,
ਲੈ ਜਾਓ ਅੰਦਰ।
ਆਹ ਤੋਰ ਲਿਓ,
ਕਰਦੀ ਆ।
ਕੋਈ ਨਾ ਕੋਈ ਨਾ, ਆਹ ਲਓ। ਲਓ ਜੀ,
ਬਾਕੀ ਵਿਰਲ ਵਿਰਲ ਸੰਧੂ ਸਾਹਿਬ ਅੱਗੇ ਵੀ ਦਿਖਾ ਦਿਓ, ਤੇ ਲਾ ਹੀ ਦਿੰਦੇ ਫਿਰ ਸਾਰੀ।
ਹਾਂ ਬਿਲਕੁਲ ਜੀ ਬਿਲਕੁਲ, ਲਾ ਦਿਓ ਕੋਈ ਗੱਲ।
ਅੱਗੇ ਅੱਗੇ ਦਿਖਾ ਦਿਓ, ਐ ਬਹੁਤ ਵਿਰਲ ਵਿਰਲ ਬਹੁਤ ਚੰਗੇ ਆ।
ਆਹ ਦੇਖੋ ਜੀ, ਠੀਕ ਆ। ਸੋ ਸਪੇਸ ਕਾਫੀ ਸੋਹਣੀ ਆ ਦੋਸਤੋ, ਵਿਰਲ ਸੱਜੀ ਖੱਬੀ ਅਗਲੇ ਪਿਛਲੇ ਥਣਾਂ ਦੀ ਕਾਫੀ ਸੋਹਣੀ ਆ, ਠੀਕ ਆ। ਤੇ ਟਕਰਾਅ ਜਿਹੜਾ ਆਪਾਂ ਕਹਿ ਲਈਏ ਨਾ ਵੀ ਮੁੱਠੀ ਨਾਲ ਮੁੱਠੀ ਜਿਹੜੀ ਦੋਸਤੋ ਟਕਰਾਅ ਨਹੀਂ ਹੁੰਦੀ ਗੀ, ਇੰਨੇ ਕੁ ਵਿਰਲ ਜਿਹੜੀ ਇਸ ਝੋਟੀ ਦੇ ਵਿੱਚ ਹੈਗੀ ਆ ਥਣਾਂ ਦੇ।
ਸੋ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ, ਪਹਿਲਾਂ ਜ਼ਿਕਰ ਕਰਤਾ ਦੋਸਤੋ, ਬੇਲ ਦੀ ਕਾਫੀ ਸਪੈਸ਼ਲ ਆ, ਠੀਕ ਆ। ਲੰਬਾਈ ਬਹੁਤ ਸੋਹਣੀ ਆ, ਉਚਾਈ ਤੁਹਾਨੂੰ ਬਿਲਕੁਲ ਜ਼ਿਕਰ ਕਰਤਾ, ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਪਰ ਜੰਮੀ ਪਲੀ ਪੂਰੀ ਆ, ਪੂਰੀ ਰੀਝ ਲਾਈ ਆ ਜਿੱਥੋਂ ਵੀ ਕਰਮਾਂ ਵਾਲੀ ਆਈ ਆ, ਠੀਕ ਆ। ਤੇ ਜੱਜ ਬਾਈ ਕੀ ਮੁੱਲ ਕਰਦੇ ਆ, ਕੀ ਡਿਮਾਂਡ ਇਹਦੀ ਫਿਰ?
ਸੰਧੂ ਸਾਹਿਬ ਮੁੱਲ ਕਰਨ ਨੂੰ ਆਪਾਂ 90 ਕਰੀਏ, 92 ਕਰੀਏ, 85,000 ਚੋਂ ਛੋਟ ਛੱਪਾ ਕਰ ਦਾਂਗੇ।
ਆ 85 ਚੋਂ?
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ।
ਛੋਟ ਹੀ ਹੋਣੀ ਇਹ ਚੋਂ ਸੰਧੂ ਸਾਹਿਬ।
85 ਚੋਂ।
ਹਾਂਜੀ ਹਾਂਜੀ।
ਲਓ ਜੀ, 85,000 ਦੇ ਵਿੱਚੋਂ ਦੋਸਤੋ ਵੀਰਾਂ ਦਾ ਜਸਟ ਛੋੜ ਛੱਪਾ ਹੀ ਹੋਊਗਾ, ਕੋਈ ਮਾਣ ਤਾਣ, ਕੋਈ ਪਿਆਰ ਮੁਹੱਬਤ, ਬਸ ਛੋੜ ਛੱਪਾ ਹੀ ਸਮਝੋ, ਠੀਕ ਆ, 85,000 ਦੇ ਵਿੱਚੋਂ। ਸੋ ਬਾਕੀ ਚੰਗੀ ਰਾਜੀ ਆ, ਵਜਨਦਾਰ ਦੋਸਤੋ ਜਿਹੜੀ ਤੁਸੀਂ ਇਹ ਝੋਟੀ ਲੈ ਕੇ ਜਾਵੋਗੇ 85,000 ਦੀ, ਠੀਕ ਆ। ਇਸ ਤੋਂ ਬਾਅਦ ਜਿਹੜੇ ਪਸ਼ੂ ਤੁਹਾਨੂੰ ਦੋ ਦਿਖਾਉਣੇ ਆ ਦੋਸਤੋ, ਦੋਵੇਂ ਬਹਿੜਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਠੀਕ ਆ, ਤੇ ਬਿਲਕੁਲ ਨਾਲ ਬੱਚੇ ਆ। ਸੋ ਦੁੱਧ ਮਿਲਕ ਪੁੱਛ ਲੈਂਦੇ ਆਪਾਂ ਵੀਰ ਤੋਂ ਕਿੰਨਾ ਹਾਜ਼ਰ ਆ। ਤੇ ਜੱਜ ਬਾਈ ਪਹਿਲੇ ਨੰਬਰ ਤੇ ਇਸ ਬੈੜ ਦੀ ਕੀ ਡਿਟੇਲ ਆ?
ਸੰਧੂ ਸਾਹਿਬ ਇਹ ਦੂਜੇ ਸੂਏ ਵੈੜ ਸੂਈ ਆ, ਚਾਰ ਦੰਦ ਦਾ ਮੂੰਹ, ਦੰਦਾਂ 'ਚ ਅਜੇ ਵੈੜ ਭਾਜੀ।
ਆ ਠੀਕ ਆ।
ਤੇ ਬਾਕੀ 4 ਦਿਨ ਹੋ ਗਿਆ ਸੂਈ ਨੂੰ, ਚੌਥਾ ਦਿਨ ਅੱਜ।
ਚੌਥਾ ਦਿਨ।
ਹਾਂਜੀ, 18 ਲੀਟਰ ਬੋਲਾ ਹੋਊ, ਕੋਈ ਕੰਡੇ ਤੇ ਜੋਖ ਕੇ ਲੈ ਜੇ ਆਪਣੇ ਤੋਂ ਭਾਜੀ।
ਠੀਕ ਹੈ ਜੀ।
ਹਾਂਜੀ, ਦੋ ਡੰਗ ਤਿੰਨ ਡੰਗ ਆਪਦੀ ਤਸੱਲੀ ਕਰਕੇ ਫੇਰ ਕਿਹੜੇ ਨਾੜੂਆ ਨਾਲ ਅਜੇ ਬੱਚੇ ਦੇ।
ਆ ਬੱਚਾ ਮਗਰ ਬੱਚਾ ਜੀ?
ਚੌਥਾ ਦਿਨ। ਹਾਂਜੀ, ਬੱਚਾ ਵਾ ਜੀ।
ਮਗਰ ਬੱਚਾ।
ਹਾਂਜੀ, ਪਹਿਲੇ ਸੂਏ ਇਹਨੇ 20 ਕਿਲੋ ਦੁੱਧ ਪਾਇਆ ਵਾ ਜੀ।
ਓਕੇ।
ਤੇ ਐਰਕੀ ਸੰਧੂ ਸਾਹਿਬ 23-24 ਕਿਲੋ ਕੱਢੂਗੀ ਆਰਾਮ ਨਾਲ। ਅਜੇ ਦੰਦਾਂ 'ਚ ਹੈਗੀ ਚੌਗੀ ਆ ਜੀ।
ਹਜੇ ਚਾਰ ਦੰਦ ਹੀ ਆ।
ਹਾਂਜੀ, ਚੌਗੀ ਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਇੱਥੇ ਜੱਜ ਸੂਆ ਹੈ ਫਿਰ ਦੂਜਾ ਕਿ ਪਹਿਲਾਂ ਨਹੀਂ ਹੈ?
ਨਹੀਂ, ਦੂਜਾ ਦੂਜਾ ਜੀ।
ਦੂਜਾ।
ਹਾਂਜੀ, ਦੂਜਾ।
ਲਓ ਜੀ, ਦੂਜੇ ਸੂਬੇ ਆ ਦੋਸਤੋ, ਠੀਕ ਆ। ਤੇ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਦੋਸਤੋ, ਬਿਲਕੁਲ ਕਾਫੀ ਖੂਬਸੂਰਤ ਐਕਸਟਰਾ ਆਰਡੀਨਰੀ ਜਿਹੜੀ ਅਡਰ ਕੁਆਲਿਟੀ ਆ, ਆਹ ਦੇਖੋ, ਠੀਕ ਆ। ਕੋਈ 17-18 ਲੀਟਰ ਨੀਅਰ ਵੀਰ ਦੱਸ ਰਿਹਾ ਵੀ ਬੌਲਾ ਅੱਜ ਚੌਥੇ ਦਿਨ ਦੀ ਸੂਈ ਥੱਲੇ, ਠੀਕ ਆ ਜੀ, 17-18 ਲੀਟਰ ਜਿਹੜਾ ਬੌਲਾ ਹੈ। ਸੋ ਬਾਕੀ ਵੰਡ ਵੁੰਡ ਤੁਹਾਨੂੰ ਵਿਖਾ ਦਿੰਨੇ ਆ। ਥਣ ਚੱਡਾ ਤੁਸੀਂ ਦੇਖੋ,
ਥਾਣ ਥੁਣ ਚੰਗੇ, ਵਿਰਲਾ ਮੁੱਠੀ ਥਾਣ ਆ, ਮੱਝਾਂ ਵਾਲੀ ਚਵਾਈ ਲੱਗੀ ਇਹਨੂੰ।
ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਸੋ ਵਿਰਲ ਵੀ ਚੰਗੀ ਆ ਦੋਸਤੋ, ਬਾਕੀ ਥਣ ਵੀ ਪੂਰਾ ਮੁੱਠੀਦਾਰ ਆ, ਠੀਕ ਆ। ਹੱਥੀ ਚਵਾਈ ਵਾਲਾ ਥਣ ਆ, ਅਗਲੇ ਪਿਛਲੇ ਥਣ ਦਾ ਬਿਲਕੁਲ ਸਾਈਜ਼ ਤੁਸੀਂ ਚੈੱਕ ਕਰ ਸਕਦੇ ਜੇ। ਸੋ ਕੱਦ ਕਾਠ ਵੀ ਨਾਰਮਲੀ ਆਪਾਂ ਗੱਲ ਕਰਦੇ ਹਾਂ ਦੋਸਤੋ, HF ਵਹਿੜਾਂ ਆਪਾਂ ਦੇਖਦੇ ਹਾਂ, ਠੀਕ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਹਾਈਟ ਸੋਹਣੀ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ ਇਹਦੀ। ਬੇਲ ਦੀ ਵੀ ਚੰਗੀ ਆ, ਉਚਾਈ ਵੀ ਚੰਗੀ ਆ, ਤੇ ਵੀਰਾਂ ਦਾ ਵੀ ਘੱਟੋ ਘੱਟ ਵੀ 22-23 ਲੀਟਰ ਦੁੱਧ ਇਹਨੂੰ ਪਾਉਣਾ ਚਾਹੀਦਾ ਜਿਸ ਹਿਸਾਬ ਨਾਲ ਦੋਸਤੋ ਸੰਭੀ ਆ, ਰਾਜੀ ਆ, ਪੂਰੀ ਵਜਨ ਲੋਡ ਵਾਲੀ ਆ, ਠੀਕ ਆ।
20 ਕਿਲੋ ਸੰਧੂ ਸਾਹਿਬ ਪਹਿਲੇ ਪਾਇਆ, ਐਰਕੀ ਤੇ ਤੁਹਾਨੂੰ ਪਤਾ ਪਲੱਸ ਜਾਣਾ ਹੀ ਆ ਆਰਾਮ ਨਾਲ ਜੀ।
ਚਲੋ ਉਮੀਦ ਹੁੰਦੀ ਆ ਜੀ ਪਿਛਲੇ ਸੂਬੇ ਨੂੰ ਵੇਖਦੇ ਹੋਏ ਪਸ਼ੂ ਦੁੱਧ ਵੱਧ ਚਵਾਵੇ।
ਹਾਂਜੀ,
ਸੋ ਬਾਕੀ
ਤੀਜਾ ਚੌਥਾ ਦਿਨ ਹੋਇਆ ਅਜੇ ਸੂਈ ਨੂੰ, ਅਜੇ 15 ਦਿਨਾਂ ਨੂੰ ਜਾ ਕੇ ਵੈੜ ਨੇ ਦੁੱਧ ਤੇ ਆਉਣਾ ਵਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਦੰਦਾਂ 'ਚ ਵੈੜ ਆ ਜੀ ਬਾਕੀ।
ਆਹ ਦੇਖੋ, ਲੈ ਵੀ ਜੱਜ ਵੀਰ ਖੋਲ ਕੇ ਤੋਰ ਦਈਏ ਇਹਨੂੰ ਵੀ। ਬਾਕੀ ਥਣ ਭਾਂਡਾ ਬਹੁਤ ਸੋਹਣਾ ਦੋਸਤੋ, ਠੀਕ ਆ, ਥਣ ਭਾਂਡਾ ਚੰਗਾ ਤੇ ਕਿਸੇ ਪਾਸਿਓਂ ਇਹ ਵੀ ਨਹੀਂ ਹੈਗਾ ਵੀ ਲਸੇਰੇਪਣ ਦੇ ਵਿੱਚ ਆ, ਜਿੰਨੀ ਵੀ ਆ ਰਾਜੀ ਆ ਤੇ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ, ਠੀਕ ਆ। ਸੋ ਵੇਲ ਵੀ ਚੰਗੀ ਸਪੈਸ਼ਲ ਆ, ਹਾਈਟ ਕੱਦ ਵੀ ਸੋਹਣਾ ਤੇ ਫੱਬ ਪੂਰੀ ਆ। ਆਹ ਵੇਖੋ, ਲਓ ਜੀ, ਆਹ ਖਿਲਾ ਰਹੇ ਹੋ ਜੀ, ਆ ਲਓ। ਲੈ ਵੀ ਜੱਜ ਵੀਰ ਤੋਰ ਦੇ, ਠੀਕ ਆ। ਸੋ ਬਾਰਿਸ਼ ਵੀ ਨਾਲ ਨਾਲ ਸਟਾਰਟ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਹਾਂ, ਮੌਸਮ ਵੀ ਬਿਲਕੁਲ ਠੰਡਾ ਹੈ ਦੋਸਤੋ, ਤੇ ਵਹਿੜਾਂ ਵੀ ਬਿਲਕੁਲ ਠੰਡੀਆਂ ਵੀਰ ਜੱਜ ਦੇ ਕੋਲ।
ਮੌਸਮ ਅੱਜ ਬਹੁਤ ਬੱਦਲਵਾਈ ਵਾਲਾ ਹੀ ਆ।
ਤੇ ਸੋ ਕਾਫੀ ਸੋਹਣਾ ਵਿਖਾਲਾ ਹੈ, ਠੀਕ ਆ ਜੀ। ਸੋ ਅਡਰ ਕੁਆਲਿਟੀ ਚੰਗੀ ਆ। ਬਾਕੀ ਕੋਈ ਵੀਰ ਆਪਦੀ ਦੋ ਡੰਗ ਚੋਲੇ, ਕੋਈ ਚਾਰ ਟਾਈਮ ਚੋਲੇ। ਪਹਿਲਾਂ ਦੋਸਤੋ ਫਸਟਲੀ ਇੱਕ ਆਪਾਂ ਗੱਲ ਜ਼ਰੂਰ ਮੈਂਸ਼ਨ ਕਰੀਦੀ ਆ, ਸੂਏ ਸੂਏ ਨਗ ਨੂੰ ਜਿੰਨਾ ਮਰਜ਼ੀ ਚੋਲੋ, ਦੋ ਟਾਈਮ ਚੋਲੋ, ਆਪਦਾ ਸਮਾਂ ਤੁਸੀਂ ਕੱਢਣਾ ਹੁੰਦਾ, ਠੀਕ ਆ। ਤੇ ਬਾਕੀ ਜੱਜ ਵੀਰ ਚਵਾ ਪਸਮਾ ਦੀ ਪੂਰੀ ਤਸੱਲੀ ਦੇ ਦਿਓ ਆਪਣੇ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ, ਕੋਈ ਭੂਰ ਛਟਾ ਨਹੀਂ ਆ, ਕੋਈ ਥਣ ਵੱਧ ਘੱਟ ਨਹੀਂ ਆ, ਬਰਾਬਰ ਆ ਜੀ।
ਹਾਂਜੀ,
ਮੱਝਾਂ ਵਾਲੀ ਚਵਾਈ ਮੋਟੀ ਧਾਰ ਆਉਂਦੀ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ, ਬਾਕੀ 18 ਕਿਲੋ ਦੁੱਧ ਹੈਗਾ ਹੁਣ, ਭਾਵੇਂ ਅਗਲਾ ਕੰਡਾ ਲੈ ਆਵੇ ਕਰਕੇ, ਕੰਡਾ ਕਰਕੇ ਖੜੇ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਲੀਟਰਾਂ ਵਾਲਾ ਵੀ ਨਹੀਂ, ਕੰਡੇ ਵਾਲਾ 18 ਲੀਟਰ ਆ ਜੀ।
ਕਿੰਨਾ ਮੁੱਲ ਜੱਜ ਬਾਈ ਰਹੂਗਾ ਇਹਦਾ?
ਮੁੱਲ ਭਾਜੀ ਇਹਦਾ ਵੈੜ ਦਾ ਆਪਾਂ 65,000 ਕਰਦੇ ਆ, 62,000 ਦਾ ਦੇਣ ਲੈਣਾ ਜੀ।
ਅੱਛਾ, 62 ਦੀ
ਦੇਣੀ ਆ ਜੀ, ਇਹ ਚੋਂ ਛੋੜ ਹੀ ਕਰਨੀ 62,000 ਚੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, 62,000 ਦੀ ਲੈ ਦੇ ਆ, 65,000 ਦੋਸਤੋ ਡਿਮਾਂਡ ਜਿੰਨੀ ਮਰਜ਼ੀ ਆ। ਇੱਕ ਰਸਤਾ ਇਹ ਹੈਗਾ ਵੀ 62,000 ਦੀ ਲੈ ਦੇ ਆ, ਠੀਕ ਆ। ਸੋ ਵਿੱਚੋਂ ਕੋਈ ਛੋੜ ਛੱਪਾ ਹੈਗਾ, ਕੋਈ ਮੌਕੇ ਤੇ ਕੋਈ ਵੀਰ ਆ ਜਾਂਦਾ ਦੋਸਤੋ, ਠੀਕ ਆ, ਤੇ ਕੋਈ ਵਿੱਚੋਂ ਮਾਨਤਾਨ ਜ਼ਰੂਰ ਹੁੰਦਾ, ਜੋ ਵੀ ਆ ਉਹ ਹੋ ਜਾਊਗਾ। ਬਾਕੀ 62,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਵੈੜ ਮਿਲ ਜਾਊਗੀ। ਸੋਹਣੀ ਹਾਈਟ ਕੱਦ ਦੀ ਆ, ਮਗਰ ਬੱਚਾ ਮੇਲ ਕਾਫ ਆ, ਕੋਈ 4 ਕੁ ਦਿਨਾਂ ਦੀ ਸੂਈ ਹੈ, ਠੀਕ ਆ। ਸੋ ਆਓ ਆਪਦੀ ਨਰਖ ਪਰਖ ਕਰੋ, ਤਸੱਲੀ ਕਰੋ, ਠੀਕ ਆ। ਬਾਕੀ ਸੋਹਣਾ ਥਣ ਭਾਂਡਾ ਆ ਲਓ, ਠੀਕ ਆ। ਸੋ ਇਹ ਦੋਸਤੋ ਬਿਲਕੁਲ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ ਆ, ਇੱਕ ਬਿਲਕੁਲ ਤੀਜੇ ਨੰਬਰ ਤੇ ਵੈੜ ਦਿਖਾ ਦਾਂਗੇ, ਉਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਆਓ ਨਰਖ ਪਰਖ ਕਰੋ, ਬਾਕੀ ਉਹਦੀ ਵੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਬਾਕੀ ਆਹ ਸਟਰਕਚਰ ਹੈਗਾ, ਬਾਡੀ ਬਣਤਰ ਜਿਹੜੀ ਆ ਇਸ ਵੱਛੀ ਦੀ, ਹਾਈਟ ਕੱਦ ਇਹਦਾ ਵੀ ਪੂਰਾ ਉੱਚਾ, ਫੁੱਲ ਵੱਡੀ ਹਾਈਟ ਦੀ ਆ, ਕੋਈ ਛੋਟੀ ਜੀ ਹਾਈਟ ਨਹੀਂ ਦੋਸਤੋ, ਮੀਡੀਅਮ ਨਹੀਂ ਗੀ, ਹਾਈਟ ਦੀ ਚੰਗੀ ਆ। ਸੋ ਇਹਦਾ ਜੱਜ ਬਾਈ ਇਹ ਸੂਬੇ ਕਿੰਨਵੇਂ ਹੋਊਗੀ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਨੇ ਜਾਤ ਬਰੀਡ ਦੇ ਵਿੱਚ, ਹਾਂ,
ਹਾਂਜੀ ਹਾਂਜੀ, ਥੋੜੀ ਸਾਂਭ ਸੂੰਭ ਘੱਟ ਹੋਈ ਆ, ਹੋਰ ਗੱਲ ਕੋਈ ਨਹੀਂ। ਬਾਕੀ ਵੱਛਾ ਬੜਾ ਪਲਿਆ ਦਿੱਤਾ ਵਾ, ਜ਼ੋਰ ਜ਼ੋਰ ਲੱਗਾ ਗਾਂ ਦਾ।
ਮਗਰ ਦੋਵਾਂ ਦੇ ਬੱਚੇ ਆ ਗਏ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਦੋਵਾਂ ਦੇ ਮਗਰ ਵੱਛੇ ਆ ਜੀ।
ਤੇ ਹੈ ਨਸਲ ਬਰੀਡ ਵਾਲੀ ਇਹ ਵੀ ਵੈਸੇ ਪੂਰੀ ਹੈ ਨਾ, HF pure ਦੀ।
ਹਾਂਜੀ, HF pure ਚ ਆਉਂਦੀ ਆ ਜੀ, ਬਰੀਡ ਵਾਲੀ ਵੈੜ ਆ ਜੀ।
ਲਓ ਜੀ, ਠੀਕ ਆ, ਬਿਲਕੁਲ ਸਟੇਟ ਪਟਾ ਹੈ ਦੋਸਤੋ, ਠੀਕ ਆ।
ਹਾਂਜੀ ਹਾਂਜੀ,
ਤੇ ਨਿੱਕੀ ਜਿਹੀ ਬੂਥੀ ਆ, ਸਟੇਟ ਪਟਾ, ਕੰਨ ਵੀ ਬਿਲਕੁਲ ਸਮਾਲ ਸਾਈਜ਼ ਆ, ਜਿੱਦਾਂ ਆਪਾਂ ਨਾਰਮਲ ਇੱਕ ਬਹੁਤ ਸਟੈਂਡਰਡ ਚੰਗੇ ਸੀਮਨ ਵਾਲੀਆਂ ਵਹਿੜਾਂ ਜਿਹੜੀਆਂ ਦੋਸਤੋ HF breed ਦੇ ਵਿੱਚ ਦੇਖਦੇ ਆ,
ਨਿੱਕੀ ਬੂਥੀ ਆ ਜੀ ਬਹੁਤ। ਵੈੜਾਂ ਦੋਵੇਂ ਬਰੀਡ ਦੇ ਵਿੱਚ ਆ ਸੰਧੂ ਸਾਹਿਬ।
ਠੀਕ ਆ ਜੀ, ਨਸਲ ਬਰੀਡ ਵਾਲੀਆਂ। ਬਾਕੀ ਥਣ ਵੀ ਪੂਰਾ ਮੱਝਾਂ ਵਾਲਾ ਥਣ ਆ, ਠੀਕ ਆ ਜੀ। ਸੋ ਪੂਰੀ ਤਸੱਲੀ ਨਾਲ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਜੱਜ ਇਹਦਾ ਰਿਕਾਰਡ ਕੀ ਆ, ਡਿਟੇਲ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਪੰਜਵਾਂ ਦਿਨ ਅੱਜ ਸੰਧੂ ਸਾਹਿਬ ਸੂਈ ਨੂੰ।
ਪੰਜਵਾਂ ਦਿਨ।
ਹਾਂਜੀ ਹਾਂਜੀ, ਪਹਿਲੇ ਸੂਏ ਇਹਨੇ 22 ਕਿਲੋ ਦੁੱਧ ਕੱਢਿਆ ਵਾ।
ਤੇ ਪਹਿਲਣ ਨੇ, ਠੀਕ ਆ।
ਹਾਂਜੀ ਹਾਂਜੀ, ਤੇ ਐਰਕੀ ਦੂਜੇ ਸੂਏ ਸੂਈ ਆ ਜੀ, ਇਸ ਟਾਈਮ ਹੁਣ 19 ਲੀਟਰ ਦੁੱਧ ਆ ਕੰਡੇ ਵਾਲਾ।
ਹਾਂ, 19 ਲੀਟਰ। ਉਹ ਦਿਨ ਕਿੰਨੇ ਹੋਏ ਇਹਨੂੰ?
ਇਹਨੂੰ 5 ਦਿਨ ਹੋ ਗਏ ਆ ਜੀ, 5 ਹੁਣ 6 ਹੁਣ ਇੱਥੇ ਹੋ ਗਏ ਆ ਸੰਧੂ ਸਾਹਿਬ।
5 ਦਿਨ ਹੋ ਗਏ, ਠੀਕ ਆ। ਤੇ 19 ਲੀਟਰ ਜਿਹੜਾ ਹਾਜ਼ਰ ਬਿਲਕੁਲ
ਹਾਂਜੀ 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 ਹਾਂਜੀ, ਹੁਣ ਬੌਲਿਆਂ ਨਿਕਲ ਗਈ ਆ ਸੰਧੂ ਸਾਹਿਬ, ਦੁੱਧ ਬਣ ਗਿਆ ਏ।
ਬਿਲਕੁਲ ਬਿਲਕੁਲ।
ਸੋ ਦੋਸਤੋ ਬੌਲਿਓ ਜਸਟ ਹਜੇ ਇੱਕ ਅੱਧਾ ਦਿਨ ਹੋ ਗਿਆ ਪਸ਼ੂ ਬਾਹਰ ਹੀ ਆਇਆ ਤੇ ਕੋਈ 18 19 19 ਲੀਟਰ ਵੀਰਾਂ ਦਾ ਵੀ ਜਿਹੜਾ ਦੁੱਧ ਹਾਜ਼ਰ ਆ ਇਸ ਵੈੜ ਦੇ ਕੋਲ। ਮਗਰ ਬੱਚਾ, ਇਹਦੇ ਵੀ ਮਗਰ ਬੱਚਾ ਹੈ।
ਹਾਂਜੀ ਹਾਂਜੀ।
ਨਸਲ ਬਰੀਡ ਵਾਲੀ ਆ ਦੋਸਤੋ, ਹਾਈਟ ਕੱਦ ਲੈਂਥ ਪੂਰੀ ਆ, ਠੀਕ ਆ, ਉੱਚੀ ਹਾਈਟ ਕੱਦ ਲੈਂਥ ਆ। ਸੋ ਬਾਕੀ ਥਣ ਥੁਣ ਦਾ ਸਾਈਜ਼ ਤੁਹਾਨੂੰ ਵਿਖਾਉਣੇ ਆ। ਇੱਕ ਆਹ ਦੇਖੋ ਜਰਾ,
ਠੰਡੀ ਸੀਲ ਬਾਕੀ ਸੰਧੂ ਸਾਹਿਬ। ਇੱਧਰ ਤੋਂ ਦਿਖਾ ਦਿਓ ਗਾੜੀਆਂ।
ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ ਜੀ।
ਥਾਂ ਥੁਣ ਬਹੁਤ ਵਧੀਆ ਲੱਗਾ ਵਾ ਜੀ।
ਸੋ ਪੂਰਾ ਸਟੈਂਡਰਡ ਦਾ ਜਿਹੜਾ ਦੋਸਤੋ ਥਾਣਾ, ਠੀਕ ਆ, ਪੂਰਾ ਮੁੱਠੀ ਥਾਣਾ, ਹੱਥੀ ਚਵਾਈ ਦਾ ਥਾਣਾ, ਈਜ਼ੀਲੀ ਕੋਈ ਵੀਰ ਚਵਾਈ ਕਰ ਸਕਦਾ, ਠੀਕ ਆ ਜੀ। ਤੇ ਬੈਸਟ ਚਵਾਈ ਜਿਹੜੀ ਦੋਸਤੋ ਇਹੋ ਜੀ ਬੈਡ ਕਰਵਾ ਦਿੰਦੀ ਹੈ, ਕਿਉਂਕਿ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ। ਤੇ ਬਾਕੀ 19 ਲੀਟਰ ਦੱਸਦਾ ਸ਼ੋਰ ਹੈ ਨਾ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ, 19 ਲੀਟਰ ਭਾਵੇਂ ਦੋ ਡੰਗ ਤਿੰਨ ਡੰਗ ਅਗਲਾ ਆਪਦੀ ਤਸੱਲੀ ਕਰਕੇ ਖੜੇ ਕੇ।
ਠੀਕ ਆ।
ਹਾਂਜੀ ਹਾਂਜੀ।
ਤੇ ਜੱਜ ਵੀਰੇ ਖੋਲ ਕੇ ਲਿਆਓ ਇਹਨੂੰ ਬਾਹਰ ਤੋਰ ਕੇ। ਸੋ ਮਗਰ ਬੱਚਾ ਦੋਸਤੋ 4 ਦਿਨਾਂ ਦੀ, ਸੌਰੀ 6 ਕੁ ਦਿਨਾਂ ਦੀ ਇਹ ਸੂਈ ਆ, ਠੀਕ ਆ ਜੀ। ਤੇ ਬਿਲਕੁਲ ਦਿਨਾਂ ਦੇ ਵਿੱਚ ਆ, ਕੋਈ 5 6 6 ਦਿਨਾਂ ਦੇ ਅੰਦਰ ਦੋਵੇਂ ਵਹਿੜਾਂ ਜਿਹੜੀਆਂ ਸੂਈਆਂ ਨੇ।
ਹਟ
ਆਹ ਦੇਖੋ ਜੀ,
ਭਾਈ ਦੀ
ਓਕੇ, ਲਿਆਓ ਜੀ। ਸੋ ਅਡਰ ਕੁਆਲਿਟੀ ਦੋਸਤੋ ਕਾਫੀ ਸੋਹਣੀ ਆ, ਠੀਕ ਆ। ਥਣ ਭਾਂਡੇ ਦੀ ਬਹੁਤ ਸੋਹਣੀ ਆ, ਵਿਖਾਲਾ ਬਹੁਤ ਬੈਸਟ ਆ ਤੇ ਕਿਸੇ ਪਾਸੇ ਉਹ ਖੁੰਝੀ ਨਹੀਂ ਗੀ ਵਹਿੜ। ਬਾਕੀ ਕੋਈ ਵੀਰ ਆਵੇ ਆਪਦੀ ਨਰਖ ਪਰਖ ਕਰੇ, ਤਸੱਲੀ ਕਰੇ, ਚੋ ਕੇ ਵੇਖ ਲਿਓ, ਠੀਕ ਆ। ਤੇ ਕੋਈ ਵੀਰ ਦੂਰ ਦਰਾਡੇ ਬੈਠਾ, ਰਿਸਪੌਂਸਿਬਿਲਟੀ ਆਪਣੀ ਸਮਝ ਕੇ ਦੋਸਤੋ, ਚਾਹੇ ਵੀਰ ਕੋਈ ਵੀਡੀਓ ਕਾਲ ਤੇ ਵੀ ਚਵਾਈ ਕਰਕੇ ਵੇਖ ਸਕਦਾ ਇੱਕ ਟਾਈਮ ਦੀ। ਉਸ ਤੋਂ ਬਾਅਦ ਤੁਸੀਂ ਸੌਦਾ ਤੇ ਬਾਕੀ ਪੇਮੈਂਟ ਕਰ ਲਿਓ ਵੀਰ ਨਾਲ, ਠੀਕ ਆ। ਬਾਕੀ ਜਿੰਨੀ ਵੀ ਆ ਚੰਗੀ ਆ ਵਹਿੜ, ਚੰਗੀ ਆ। 20 ਤੋਂ ਪਲੱਸ ਦੁੱਧ ਨਾਰਮਲ ਚਵਾਉਣਾ ਚਾਹੀਦਾ ਇਹਨੂੰ, ਹਨਾ?
ਹਾਂਜੀ ਸੰਧੂ ਸਾਹਿਬ, 22 ਕਿਲੋ ਚੋਇਆ ਪਹਿਲੇ ਸੂਏ ਉਹਨਾਂ ਘਰ ਵਾਲਿਆਂ।
ਓਕੇ,
ਹਾਂਜੀ ਹਾਂਜੀ। ਹੁਣ ਵੈੜ ਦਾ ਜ਼ੋਰ ਜ਼ੋਰ ਲੱਗਾ ਕਿ ਪੱਠਾ ਪੁੱਠਾ ਹੈ ਨਹੀਂ ਆ।
ਹਾਂਜੀ ਹਾਂਜੀ,
ਹਾਂਜੀ, ਬਾਕੀ 22 23 ਕਿਲੋ ਤੇ ਬੜੇ ਆਰਾਮ ਨਾਲ ਹੱਸ ਕੇ ਚਵਾਊਗੀ ਇਹ।
ਠੀਕ ਹੈ ਜੀ, ਠੀਕ ਹੈ,
ਹਾਂਜੀ।
ਠੀਕ ਹੈ ਜੀ। ਸੋ ਬਾਕੀ ਨਸਲ ਬਰੀਡ ਵਾਲੀਆਂ ਵਹਿੜਾਂ ਜਿਹੜੀਆਂ ਦੋਸਤੋ 20 ਲੀਟਰ ਤੋਂ, ਵੈਸੇ ਇਹਨੂੰ ਆਂਦਾ ਕੁਛ ਨਹੀਂਗਾ, 20 ਤੋਂ ਭਾਵੇਂ 22 ਲੀਟਰ ਚੋਲਿਓ, ਠੀਕ ਹੈ, ਚੰਗੀ ਸੇਵਾ ਤੇ। ਜੱਜ ਕਿੰਨਾ ਮੁੱਲ ਵੀਰੇ ਇਹਦਾ ਲੈਣ ਦੇਣਾ?
ਮੁੱਲ ਤੁਸੀਂ ਦੱਸ ਦਿਓ ਸੰਧੂ ਸਾਹਿਬ ਕਿੰਨੇ ਦੇ ਦਈਏ।
ਨਹੀਂ ਫਿਰ ਵੀ ਦੱਸ ਦੋ ਤੁਸੀਂ, ਬਾਕੀ ਆਪਾਂ ਜਿੰਨਾ ਵੀ ਹੋਇਆ ਮਾਣ ਤਾਣ ਕੋਈ ਭੈਣ ਭਰਾ ਜਿੱਥੋਂ ਤੱਕ ਚਾਹਣਗੇ ਜ਼ਰੂਰ ਕਰਨਾ।
ਸੰਧੂ ਸਾਹਿਬ 75,000 ਕਰਦੇ ਆਪਾਂ ਮੁੱਲ, 72,000 ਦੀ ਦੇ ਦਈਏ।
ਅੱਛਾ, 72,000 ਦੀ ਮੈਂ ਨਾ ਜਿੰਨਾ ਕਰ ਦਈਏ ਹੋਰ ਮਾਣ ਤਾਣ ਕਰ ਦਈਏ, ਖੁੱਲ੍ਹਾ ਹੀ ਕਰ ਦਈਏ, ਕੋਈ 200 400 ਵਾਲਾ ਤਾਂ ਕੰਮ ਹੀ ਨਹੀਂਗਾ।
ਹਾਂਜੀ, 70,000 ਦੀ ਸੰਧੂ ਸਾਹਿਬ ਦੇ ਦਿਆਂਗੇ, 2000 ਦਾ ਮਾਣ ਹੋਰ ਕਰ ਦਾਂਗੇ।
70 ਦੀ। ਅੱਛਾ ਜੀ, ਹੋਰ ਨਾ ਥੱਲੇ ਹੋਊ ਥੋੜੀ ਬਾਤੀ ਹੈ 70 ਚੋਂ।
ਹਾਂਜੀ। ਨਹੀਂ ਸੰਧੂ ਸਾਹਿਬ, ਹੁਣ ਐਂਡੀ ਜੀ ਚ ਛੋੜ ਛਪਾਈ ਆ ਚਲੋ। ਹਾਂਜੀ ਹਾਂਜੀ। ਵੱਛੀ ਬਹੁਤ ਚੰਗੀ ਨਸਲ ਵਾਲੀ ਵੱਛੀ ਆ ਜੀ, ਸੰਭੀ ਸੁੰਭੀ ਨਹੀਂ ਆ, 4 ਦਿਨ ਪੱਠੇ ਪੁੱਠੇ ਪੈ ਗਏ, 24 25 ਕਿਲੋ ਦੁੱਧ ਚਵਾ ਜਾਣਾ ਵੱਛੀ ਨੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ,
ਹਾਂਜੀ ਹਾਂਜੀ। ਥੋੜੀ ਜਿਹੀ ਪੱਠਿਆਂ ਪੁੱਠਿਆਂ ਤੋਂ ਭੁੱਖੀ ਵੱਜੀ ਆਈ ਆ।
ਠੀਕ ਆ, ਠੀਕ ਆ। ਬਾਕੀ ਦੋਸਤੋ
ਹਾਂਜੀ, ਆਪਣੇ ਬਾਕੀ ਤੂੜੀ ਆ, ਤੂੜੀ ਤੇ ਹੀ ਆ ਦੁੱਧ।
ਹਰਿਆ ਹਰਿਆ ਪੈ ਗਿਆ ਤੇ ਇਹੋ ਹੀ ਵੈੜਾਂ ਨੇ ਵਧੀਆ ਬਣ ਜਾਣਾ।
ਸੋ ਪੂਰੇ ਕਰੈਕਟਰ ਦੋਸਤੋ ਤੁਸੀਂ ਆਪਦੇ ਵੇਖ ਕੇ ਜੱਜਮੈਂਟ ਕਰ ਲਿਓ। ਵੱਛੀ ਓਵਰਆਲ ਜਿੰਨੀ ਆ ਸਾਰੀ ਚੰਗੀ ਆ, ਖੂਬਸੂਰਤ ਆ, ਦਿੱਖ ਵਾਈਜ਼ ਵੀ ਚੰਗੀ ਆ ਤੇ ਨਸਲ ਜਾਤ ਵਾਲੇ ਪਾਸੇ ਵੀ ਪੂਰੀ ਆ, ਠੀਕ ਆ। ਸੋ ਦੁੱਧ ਵਾਲੇ ਪਾਸਿਓਂ ਵੀ ਜਿੰਨਾ ਤੁਹਾਨੂੰ ਚਵਾ ਦੱਸਿਆ ਵੀਰ ਨੇ, ਉਹਨੀਆਂ ਧਾਰਾਂ ਇੱਕ ਵਾਰੀ ਆਪਣੀਆਂ ਤਸੱਲੀ ਕਰਕੇ ਲੈ ਜਿਓ। ਅੱਗੇ ਸੇਵਾ ਮੈਟਰ ਕਰਦੀ ਹੈ ਦੋਸਤੋ, ਸੇਵਾ ਚੰਗੀ ਹੋਈ ਤਾਂ ਤੁਸੀਂ ਭਾਵੇਂ 24 ਲੀਟਰ ਚੋ ਲਿਓ, ਠੀਕ ਆ ਜੀ। ਤੇ ਇਹ ਪਸ਼ੂ ਦੋਸਤੋ ਅੱਜ ਵੀਰ ਜੱਜ ਦੇ ਕੋਲੇ ਵਿਕਾਊ ਨੇ 3 ਪਸ਼ੂ। ਤੇ ਜੱਜ ਵੀਰੇ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਿਓ।
ਨੰਬਰ ਆਪਣਾ ਹੈ 8973727286, ਪਿੰਡ ਮੋਹਨਪੁਰਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਆਪਾਂ ਤੁਹਾਨੂੰ ਇਹ 3 ਨਗ ਦਿਖਾਉਣੇ ਸੀਗੇ। ਪਸ਼ੂ ਹਰ ਵਾਰ ਜਿਹੜੇ ਦੋਸਤੋ ਚੰਗੇ ਹੁੰਦੇ ਆ, ਵਜਨ ਲੋਡ ਵਾਲੇ ਹੁੰਦੇ ਆ, ਚੰਗੇ ਥਣ ਚੱਡਿਆਂ ਵਾਲੇ ਹੁੰਦੇ ਆ। ਰੇਟ ਭਾਅ ਪੜਤਾ ਜਿਹੜਾ ਦੋਸਤੋ ਤੁਹਾਨੂੰ ਨਾਰਮਲ ਹੀ ਮਿਲ ਜਾਂਦਾ, ਠੀਕ ਆ। ਜੋ ਰੇਟ ਭਾਅ ਪੜਤਾ ਬਾਹਰ ਆ ਨਾਰਮਲ ਬਾਜ਼ਾਰ ਦੇ ਵਿੱਚ ਚੱਲਦਾ, ਉਹੀ ਵਪਾਰੀ ਦੇ ਬਿਲਕੁਲ ਘਰੋਂ ਵਪਾਰੀ ਦੇ ਕਿੱਲੇ ਉੱਪਰੋਂ ਤੁਹਾਨੂੰ ਮਿਲਦਾ। ਸੋ ਇਹ 3 ਨਗ ਸੀਗੇ, ਘਰ ਆਣ ਕੇ ਤਸੱਲੀ ਤੁਸੀਂ ਕਰਨੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।